ਇੱਕ ਮਿੰਟ ਵੀਰੇ।
ਅੱਗ ਕਾਹਨੂੰ ਇਹ ਉਹ ਨਿਕਲ ਰਿਹਾ।
ਉਹਦਾ ਪਾਣੀ ਦੀ ਉਹ ਨਿਕਲ ਰਹੀ ਹੈ। ਠੀਕ ਹੈ।
ਨਹੀਂ ਨਹੀਂ ਲੈ।
ਇੱਧਰ ਆ।
ਕੀ ਨਾਮ ਹੈ ਤੁਹਾਡਾ?
ਰਾਮ ਮੂਰਤੀ ਜੀ।
ਅੱਛਾ ਜੀ, ਕਿਵੇਂ ਕਾਰਨ ਅੱਗ ਲੱਗੀ ਹੈ ਜੀ?
ਇਹ ਜਮੈਟਰ ਤੀ ਜੀ, ਜਮੈਟਰ ਦੇ ਪੜਾਕੇ ਪਏ ਨੇ ਬਿਜਲੀ ਨਾਲ।
ਇਨਵੇਟਰ ਦੇ ਜੀ?
ਹਾਂਜੀ, ਬਿਜਲੀ ਨਾਲ।
ਅੱਛਾ ਜੀ, ਠੀਕ ਹੈ। ਕਿੰਨਾ ਕੁ ਨੁਕਸਾਨ ਹੋ ਗਿਆ ਤੁਹਾਡਾ?
ਨੁਕਸਾਨ 4 ਲੱਖ ਦਾ ਹੋ ਗਿਆ ਜੀ।
ਕੀ ਸਮਾਨ ਸਮੂਨ ਪਿਆ ਸੀਗਾ?
ਸਮਾਨ ਬਹੁਤ ਪਿਆ ਤੀ, ਸੋਫੇ ਪਏ ਤੇ ਗਏ, ਹੋਰ ਸਮਾਨ ਬਹੁਤ ਪਿਆ ਤੀ, ਬੱਚਿਆਂ ਦੇ ਕੱਪੜੇ ਕੁੱਪੜੇ ਬਹੁਤ ਸਮਾਨ ਪਿਆ ਤੀ ਜੀ। ਅੱਤਾ ਜੀ ਇਹੀ ਕਹਿਣਾ ਵੀ ਮੇਰਾ ਬੱਚਾ ਗਰੀਬ ਤੀਗਾ, ਅੱਤਾ ਮਿਹਨਤ ਕਰਦੇ ਤੇ ਬਹੂ ਵੀ ਲੋਕਾਂ ਦੇ ਭਾਂਡੇ ਮਾਂਜਦੀ ਆ, ਲੋਕਾਂ ਦੇ ਭਾਂਡੇ ਮਾਂਜਦੀ ਆ, ਮੇਰੀ ਨੂੰਹ ਵੀ, ਉਹ ਵੀ ਭਾਂਡੇ ਮਾਂਜ ਕੇ ਟਾਈਮ ਪਾਸ ਕਰਦੇ ਤੇ ਤਾਂ 4 ਲੱਖ ਦਾ ਜੀ ਮੇਰਾ ਨੁਕਸਾਨ ਬਹੁਤ ਜ਼ਿਆਦਾ ਹੋ ਗਿਆ। ਮੈਂ ਇਹੀ ਮੰਗ ਮੰਗਦੀ ਆ ਵੀ ਮੇਰਾ ਬੱਚੇ ਦਾ ਉਹ ਹੋ ਜਾਵੇ।
ਕੀ ਦਾ?
ਬੇਟਾ ਜੀ ਡਰਾਈਵਰ ਬਾਹਰ ਗੱਡੀ ਤੇ ਲੱਗਿਆ ਹੋਇਆ ਹੈਗਾ।
ਅੱਛਾ, ਘਰ 'ਚ ਤੁਸੀਂ ਫਿਰ ਮਤਲਬ ਇਕੱਲੇ ਹੀ ਸੀਗੇ ਉਸ ਟਾਈਮ?
ਹਾਂ ਹਾਂ ਜੀ, ਮੇਰੀ ਨੂੰਹ ਤੀ, ਮੇਰਾ ਪੋਤੇ ਨੇ ਦੋ ਛੋਟੇ ਛੋਟੇ, ਛੋਟੀ ਨੂੰਹ ਪਹਿਲੇ ਕਮਰੇ 'ਚ ਹੈ।
ਕਿਵੇਂ ਤੁਹਾਨੂੰ ਪਤਾ ਕਿਵੇਂ ਲੱਗਿਆ ਵੀ ਧੂੰਆਂ?
ਸਾਨੂੰ ਜੀ ਲੋਕਾਂ ਨੇ ਗਾਹ ਪਾਇਆ ਜਦੋਂ ਉੱਤੋਂ ਦੀ ਅੱਗ ਨਿਕਲੀ।
ਅੱਛਾ, ਤੇ ਜੇ ਮੌਕੇ ਤੇ ਨਾ ਫਿਰ ਕੰਟਰੋਲ ਹੁੰਦਾ ਤਾਂ ਫਿਰ ਵੱਧ ਸਕਦਾ ਸੀ ਕੰਮ ਜੀ।
ਹਾਂ, ਹਾਂ, ਬਚ ਸਕਦਾ ਤੀ ਜੀ।
ਇਹ ਬਿਜਲੀ ਤਾਰ ਨੂੰ ਵੀ ਕੋਈ ਨਾਲ ਅੱਗ ਲੱਗੀ?
ਹਾਂ, ਬਿਜਲੀ ਦੇ ਤਾਰ ਨਾਲ ਹੋਇਆ ਜੀ ਸਾਰਾ ਕੁਛ।
ਬਿਜਲੀ ਤਾਰ ਨੂੰ ਵੀ ਅੱਗ ਲੱਗੀ ਸੀ?
ਹਾਂ ਜੀ, ਬਿਜਲੀ ਦੇ ਤਾਰ ਨੂੰ ਵੀ ਅੱਗ ਲੱਗ ਗਈ ਤੀ।
ਤੁਸੀਂ ਮਤਲਬ ਬਹੁਤ ਸਮਾਂ ਔਖਾ ਗਰੀਬੀ ਦੇ ਕਾਰਨ ਕੱਟਿਆ ਜੀ।
ਹਾਂ, ਗਰੀਬੀ ਬਹੁਤ ਜ਼ਿਆਦਾ ਹੈ ਜੀ, ਬਹੁਤ ਗਰੀਬੀ ਨਾਲ ਕੱਟ ਰਿਹਾ ਸੀ।
ਠੀਕ ਹੈ, ਉਧਰੋਂ ਨੁਕਸਾਨ ਹੋ ਗਿਆ ਜੀ।
ਹਾਂ, ਨੁਕਸਾਨ ਹੋ ਗਿਆ ਜੀ।
ਕੀ ਮੰਗ ਕੀ ਕਰਦੇ ਹੋ ਤੁਸੀਂ?
ਮੰਗ ਜੀ ਮੈਂ ਇਹੀ ਕਹਿਣੀ ਵੀ ਐਸੇ ਸਾਰੇ ਅਫਸਰਾਂ ਨੂੰ ਵੀ ਮੇਰੇ ਪੁੱਤ ਦਾ ਨੁਕਸਾਨ ਭਰਿਆ ਜਾਵੇ, ਮੈਂ ਤਾਂ ਇਹੀ ਹੱਥ ਬੰਨ੍ਹ ਕੇ ਕਹਿੰਦੀ ਹਾਂ।
ਇਹ ਕਿਹੜੀ ਕਲੋਨੀ ਹੈ ਮਾਤਾ ਜੀ?
ਇਹ ਕਾਲੀ ਮਾਈ ਮੰਦਰ, ਦਲੱਦੀ ਗੇਟ ਨਾਭਾ, ਊਸ਼ਾ ਮਾਤਾ ਸਕੂਲ ਪਿਛਲੇ ਪਾਸੇ।
ਮੇਰਾ ਨਾਮ ਵੀ ਮੋਨੂ ਹੈ ਜੀ।
ਇਹ ਕਿਸ ਤਰ੍ਹਾਂ ਅੱਗ ਕਿਸ ਤਰ੍ਹਾਂ ਲੱਗੀ ਹੈ ਜੀ?
ਮੈਂ ਇੱਧਰੋਂ ਮੈਂ ਮੰਡੀ 'ਚੋਂ ਆ ਰਿਹਾ ਸੀ, ਜਦੋਂ ਦੇਖਿਆ ਤਾਂ ਧੂੰਆਂ ਨਿਕਲ ਰਿਹਾ ਸੀਗਾ, ਅੱਗ ਅੰਦਰੋਂ ਪੂਰੀ ਚੜ੍ਹੀ ਪਈ ਸੀਗੀ ਅਤੇ ਬਾਹਰ ਤਾਰਾਂ ਨੂੰ ਅੱਗ ਲੱਗੀ ਪਈ ਸੀ।
ਤੁਹਾਨੂੰ ਕਿਵੇਂ ਪਤਾ ਲੱਗਿਆ?
ਮੈਨੇ ਤਾਰ ਕੱਟੀ ਹੈ ਬਿਜਲੀ ਵਾਲੀ। ਫਿਰ ਉਸ ਤੋਂ ਬਾਅਦ ਅਸੀਂ ਕੀ ਕਹਿੰਦੇ ਨੇ ਪਾਣੀ ਪੂਣੀ ਪਾਇਆ ਥੋੜ੍ਹਾ ਮੋਟਾ, ਜਿੰਨਾ ਕੁ ਕੰਟਰੋਲ ਹੋ ਸਕਿਆ ਅਸੀਂ ਕੀਤਾ, ਪਰ ਨੁਕਸਾਨ ਬਹੁਤ ਹੋ ਗਿਆ। ਅੰਦਰ ਜਿੰਨਾ ਵੀ ਸਮਾਨ ਸੀ ਸਾਰਾ ਜਲ ਗਿਆ।
ਹੋਰ ਕੋਈ ਮਤਲਬ ਕਿ ਕੋਈ ਜਿਸ ਤਰ੍ਹਾਂ ਜੇ ਤੁਸੀਂ ਬਿਜਲੀ ਤਾਰ ਨਾ ਕੱਟਦੇ ਹੋਰ ਵੀ ਕੋਈ ਜਾਨੀ ਮਾਲੀ ਨੁਕਸਾਨ ਹੋ ਸਕਦਾ ਸੀ?
ਨਾਲ ਹੋਰ ਵੀ ਨੁਕਸਾਨ ਹੋ ਸਕਦਾ ਸੀਗਾ ਜੀ। ਨਾਲ ਇੱਕ ਮਕਾਨ ਹੋਰ ਸੀਗਾ, ਉਸ ਨੂੰ ਵੀ ਅੱਗ ਲੱਗ ਸਕਦੀ ਸੀਗੀ ਜੇ ਮੈਂ ਤਾਰ ਨਾ ਕੱਟਦਾ ਜੀ।
ਤੁਸੀਂ ਠੀਕ ਹੈ, ਇਸ ਤੋਂ ਆਪਣਾ ਤੁਸੀਂ ਕੀ ਕਹਿਣਾ ਚਾਹੁੰਦੇ ਹੋ ਵੀ ਹੁਣ ਕੀ ਮੰਗ ਕਰਨਾ ਚਾਹੁੰਦੇ ਹੋ?
ਉਹ ਮੰਗ ਤਾਂ ਇਹੀ, ਨੁਕਸਾਨ ਤਕਰੀਬਨ ਹੋ ਗਿਆ ਹੋਊਗਾ ਵੀ ਅੰਦਰ ਕਾਫੀ ਕੁਛ ਸੀ, ਸੋਫੇ ਸੀਗੇ ਮਹਿੰਗੇ, ਬਾਕੀ ਹੋਰ ਸਮਾਨ ਸੀ, ਇੱਕ ਇਨਵੈਟਰ ਸੀਗਾ, ਮੰਨੋ ਚਲੋ 20-25 ਹਜ਼ਾਰ ਦਾ ਇਨਵੈਟਰ ਹੈ।
ਕਿੰਨਾ ਕੁ ਨੁਕਸਾਨ ਹੋ ਗਿਆ ਤੁਹਾਡਾ? ਨਹੀਂ ਪਹਿਲਾਂ ਹਮੇਸ਼ਾ
ਹਾਂ, ਪਹਿਲਾਂ ਸ਼ਾਇਦ ਇਨਵੈਟਰ ਸ਼ੋਰਟ ਹੋਇਆ।
ਠੀਕ, ਤੇ ਅੱਗ ਵੱਧਦੀ ਗਈ ਫਿਰ ਉਹ।
ਹਾਂਜੀ, ਅੱਗੇ ਵੱਧਦੀ ਗਈ, ਫਿਰ ਅੱਗੇ ਤਾਰਾਂ ਨੂੰ ਲੱਗ ਗਈ।
ਜੀ,
ਉਹ ਮੈਂ ਤਾਰ ਕੱਟਤੀ, ਨਹੀਂ ਤਾਂ ਹੋਰ ਨੁਕਸਾਨ ਹੋ ਸਕਦਾ ਸੀਗਾ ਜੀ।
ਬਹੁਤ ਜ਼ਿਆਦਾ ਨੁਕਸਾਨ ਹੋ।
ਹਾਂ, ਨੁਕਸਾਨ ਹੋ ਸਕਦਾ।
ਕੀ ਮੰਗ ਕਰਦੇ ਹੋ ਤੁਸੀਂ?
ਵਾ ਪ੍ਰਸ਼ਾਸਨ ਨੂੰ ਐਂ ਆ ਵੀ ਚੱਲ ਇਹਨਾਂ ਦੇ ਆ ਕੇ ਕੁਛ ਥੋੜ੍ਹਾ ਮੋਟਾ ਮਾਲੀ ਸਹਾਇਤਾ ਕੀਤੀ ਜਾਵੇ, ਹੋਰ ਤਾਂ ਬਸ ਉਹ ਜੋ ਨੁਕਸਾਨ ਸੀ ਉਹ ਤਾਂ ਹੋ ਗਿਆ, ਜੋ ਮਾਲੀ ਸਹਾਇਤਾ ਸਰਕਾਰ ਕਰ ਸਕਦੀ ਹੈ ਉਹ ਦੇ ਦੇਣ ਉਹਨਾਂ ਨੂੰ।
ਕੀ ਕੰਮ ਕਰਦੇ ਤੁਸੀਂ?
ਹਾਂਜੀ, ਉਹ ਵਾਈਪਰ 'ਚ ਕੰਮ ਕਰਦੇ ਜੀ।
ਤੁਹਾਡੇ ਪਿਤਾ ਜੀ?
ਉਹ ਟਰੱਕ ਚਲਾਉਂਦੇ ਨੇ ਜੀ।
ਇਹ ਤੁਹਾਡੇ ਘਰ ਦੇ ਅੱਗ ਕਿਵੇਂ ਲੱਗੀ ਹੈ? ਇਹ ਕੋਈ ਕਾਰਨ ਦਾ ਪਤਾ ਲੱਗਿਆ?
ਪਤਾ ਕੋਈ ਵਾਇਰ ਵੂਰ ਉਹ ਹੋ ਗਈ ਤਾਂ ਪਤਾ ਨਹੀਂ ਕੀ ਹੋਇਆ ਜੀ।
ਤਾਰ ਦਾ।
ਹਾਂਜੀ, ਘਰੇ ਕੋਈ ਹੈ ਨਹੀਂ ਤੀ, ਦੋਨੇ ਫੈਮਲੀਆਂ 'ਚੋਂ ਕੋਈ ਨਹੀਂ ਤੀ।
ਕੋਈ ਬਿਜਲੀ ਤਾਰ ਨੂੰ ਕੋਈ ਜਗ੍ਹਾ ਇਨਵੇਟਰ ਨੂੰ ਕਿਸ ਤਰ੍ਹਾਂ?
ਬਿਜਲੀ।
ਬਿਜਲੀ ਦੀ ਤਾਰ ਫੂਕੀ ਹੈ, ਦੇਖੋ ਬਾਹਰੋਂ ਹੀ ਪਤਾ ਚੱਲਦਾ ਜੀ ਤੁਹਾਨੂੰ।
ਤੇ
ਇਹਨਾਂ ਨੂੰ ਕਿੰਨੀ ਵਾਰੀ ਮੈਂ ਬਿਜਲੀ ਵਾਲਿਆਂ ਨੂੰ ਕਿਹਾ ਤਾਰ ਸੈੱਟ ਕਰ ਦਿਓ, ਆਉਂਦਾ ਨਹੀਂ ਕੋਈ ਵੈਸੇ।
ਅੱਛਾ ਜੀ, ਤੇ ਮਤਲਬ ਤੁਹਾਡਾ ਜਿਵੇਂ ਤੁਹਾਨੂੰ ਤੁਸੀਂ ਮੌਕੇ ਤੇ ਹੈਗੇ ਸੀ ਜਾਂ ਕੋਈ ਮਾਤਾ ਘਰੇ ਕੌਣ ਸੀ?
ਕੋਈ ਨਹੀਂ ਤੀ ਘਰੇ, ਸਾਰੇ ਆਪਣੇ ਆਪਣੇ ਕੰਮਾਂ ਕਾਰਾਂ 'ਤੇ ਤੀ। ਤਾਂ ਪਿੱਛੋਂ
ਕਿੰਨਾ ਕੁ ਤੁਹਾਡਾ ਕਿੰਨਾ ਕੁ ਨੁਕਸਾਨ, ਕੀ ਕੀ ਸਮਾਨ ਤੁਹਾਡਾ?
4 ਲੱਖ ਮੰਗੋ ਹੋ ਗਿਆ।
4 ਲੱਖ ਵਾਂਗੂ ਨੁਕਸਾਨ ਹੋ ਗਿਆ ਜੀ ਸਾਡਾ।
ਹਾਂ,
ਇੱਧਰ ਬਹੁਤ ਕੁਛ ਪਿਆ ਜੀ ਸਾਡਾ ਸਮਾਨ।
ਆਦੇ ਕੋਠੇ ਤੇ ਅੱਗ ਲੱਗੀ ਹੋਈ ਆ, ਬਣੀ ਅਜੇ।
ਤੇ ਮੌਕੇ ਤੇ ਫਿਰ ਇਹ ਫਾਇਰ ਬ੍ਰਿਗੇਡ ਆਈ ਹੈ ਮਤਲਬ?
ਹਾਂਜੀ, ਮੌਕੇ 'ਤੇ ਆ ਗਈ ਤਕਰੀਬਨ, ਤੁਹਾਡੇ ਬੰਦਿਆਂ ਨੇ ਅੱਗ ਬੁਝਾ ਲਈ ਤੀ ਬਸ, ਫਿਰ ਵੀ ਆ ਗਈ ਮੌਕੇ 'ਤੇ ਫਾਇਰ ਬ੍ਰਿਗੇਡ ਜੀ।
ਹਾਂ,
ਬਹੁਤ
ਹਾਂ ਪੁੱਤ,
ਕੀ ਮੰਗ ਕੀ ਕਰਦੇ ਹੋ ਤੁਸੀਂ ਹੁਣ ਇਸ ਟਾਈਮ?
ਬਹੁਤ ਧੰਨਵਾਦ ਕਰਦੇ।
ਪਰਿਵਾਰ ਵੀ ਤੁਸੀਂ ਬਹੁਤ ਤੁਹਾਡਾ ਮਤਲਬ ਕੀ ਮੰਗ ਕੀ ਕਰਦੇ ਹੋ?
ਪਤਾ ਨੀ ਕਿਵੇਂ ਹੋਇਆ ਪੁੱਤ। ਮੰਗ ਤਾਂ ਜੀ ਇਹੀ ਕਰਦੇ ਨੇ ਜਿਹੜੇ।
ਬਸ ਕੁਛ ਨਹੀਂ, ਤਾਰਾਂ ਸੈੱਟ ਕਰਾ ਦੇਣ।
ਅੱਗ ਜਿਹੜੀ ਲੱਗੀ ਹੈ ਕੀ ਕਹਿਣਾ?
हाँ, मैं तो चल हूँ आई है, मैंने आग लगी दिखी, धुआं बहुत उठ रहा था जी।
ਹਾਂ,
ਇਹਨਾਂ ਨੂੰ ਕੁਝ ਮਿਲਣਾ ਚਾਹੀਏ ਬਸ। ਆ ਘਰਾਂ 'ਚ ਕੰਮ ਕਰ ਕਰ ਕੇ ਚੀਜ਼ਾਂ ਬਣਾਈਏਂਗੇ।
ਆਪਣੇ ਅੱਗ ਕਿਸ ਤਰ੍ਹਾਂ ਲੱਗੀ ਹੈ ਜੀ?
ਇਹ ਜੀ ਮਤਲਬ ਜਿੰਨਾ ਸੁਣਨ ਚ ਆਇਆ ਵੀ ਕਹਿੰਦੇ ਇਨਵੈਟਰ ਦੀ ਅੱਗ ਹੈ ਜੀ, ਇਨਵੈਟਰ ਦਾ ਕੋਈ ਸ਼ਾਰਟ ਸਰਕਟ ਹੋਇਆ ਹੋਊਗਾ, ਉਹਦੇ ਕਾਰਨ ਅੱਗ ਲੱਗ ਗਈ ਜੀ।
ਤੁਸੀਂ ਫਾਇਰ ਬ੍ਰਿਗੇਡ ਤੋਂ?
ਅਸੀਂ ਫਾਇਰ ਬ੍ਰਿਗੇਡ ਚੋਂ ਆਏ ਜੀ, ਸਾਨੂੰ ਟੈਲੀਫੋਨ 'ਤੇ ਸੂਚਨਾ ਦਿੱਤੀ ਗਈ ਸੀ ਕਿ ਦੁਲੱਦੀ ਗੇਟ ਮੰਦਰ ਦੇ ਬੈਕ ਸਾਈਡ ਵੀ ਅੱਗ ਲੱਗ ਗਈ ਜੀ, ਵੀ ਉੱਥੇ ਪਹੁੰਚੋ ਜਲਦੀ ਜਲਦੀ। ਅਸੀਂ ਨਾਲ ਦੀ ਨਾਲ ਇੱਥੇ ਪਹੁੰਚੇ ਜੀ।
ਤੇ ਅੱਗ ਤੇ ਕਾਬੂ ਪਾ ਲਿਆ ਗਿਆ ਜੀ?
ਅੱਗ 'ਤੇ ਕਾਬੂ ਆ ਜੀ, ਠੀਕ ਹੈ ਜੀ ਸਾਰੀ ਅੱਗ ਜੀ।
ਕੋਈ ਜਾਨੀ ਮਾਲੀ ਨੁਕਸਾਨ ਤਾਂ ਨਹੀਂ?
ਨਹੀਂ ਨਹੀਂ ਜੀ, ਮਾਲੀ ਨੁਕਸਾਨ ਤਾਂ ਹੋਇਆ ਜੀ, ਜਾਨੀ ਨਹੀਂ ਕੋਈ ਨੁਕਸਾਨ ਹੋਇਆ ਜੀ।
ਕਿੰਨਾ ਕੁ ਨੁਕਸਾਨ ਹੋਇਆ ਇੱਥੇ ਬਿਜਲੀ ਦਾ?
ਨੁਕਸਾਨ ਹੀ ਲੱਗ ਤਾਂ ਰਿਹਾ ਜੀ ਕਾਫੀ ਹੋਇਆ, ਬਾਕੀ ਥੋੜ੍ਹਾ ਜਿਹਾ ਸੜ ਗਿਆ ਹੈ ਜੀ, ਸੋਫੇ ਸਾਫੇ ਸੜ ਗਏ ਜੀ।
ਸਮਾਨ ਸਮੂਨ ਮਤਲਬ ਸੜ ਗਿਆ ਜੀ ਕਿਸ ਤਰ੍ਹਾਂ ਸਮਾਨ?
ਮੈਨੂੰ ਲੱਗਦਾ ਕੋਈ ਕਣਕ ਦੇ ਦਾਣੇ ਵੀ ਪਏ ਸੀ ਸ਼ਾਇਦ ਜਾਂ ਕੁਛ ਵੀ, ਮੰਦਰ ਸੀ, ਇਨਵੈਟਰ ਸੀ, ਉਹ ਸੜ ਗਿਆ ਜੀ ਸਾਰਾ।
ਤੇ ਉੱਪਰ ਵੀ ਕੋਈ ਟੈਂਕੀ ਟੂੰਕੀ ਨੂੰ ਵੀ ਅੱਗ ਲੱਗੀ ਹੈ?
ਹਾਂਜੀ ਹਾਂਜੀ, ਉਹ ਇੱਧਰੋਂ ਅੱਗ ਚੜ੍ਹ ਕੇ ਜੀ ਉੱਪਰ ਟੈਂਕੀ ਪਈ ਸੀ, ਜਿੰਨੀ ਜਗ੍ਹਾ ਖਾਲੀ ਸੀ ਉਹ ਸਾਰੀ ਟੈਂਕੀ ਫੂਕ ਗਈ ਜੀ। ਹਾਂਜੀ, ਹੁਣ ਕਾਬੂ 'ਚ ਹੈ ਜੀ, ਹੁਣ ਕੋਈ ਅੱਗ ਨਹੀਂ, ਬਸ ਠੀਕ ਹੈ ਜੀ, ਓਕੇ।
ਹੁਣ ਮਤਲਬ ਕਾਬੂ ਦੇ ਵਿੱਚ ਹੈ?